01 ਜੋ ਵੀ ਹੈਗਾ, ਉਹ ਪੂਰਾ ਪੂਰੇ ਫਿਗਰ 'ਚ ਚਾਸੀ ਨੰਬਰ, ਗੱਡੀ ਨੰਬਰ ਤੇ ਉਹਦੀ ਰਜਿਸਟ੍ਰੇਸ਼ਨ ਨੰਬਰ ਦੱਸ ਦੇਵੇ। ਨਹੀਂ ਦੱਸ, ਮਤਲਬ ਆਪਾਂ ਕਰਕੇ ਹੋਰ ਤੁਹਾਡੇ ਕੋਲ ਬਹੁਤ ਸਾਰੀਆਂ ਇਦਾਂ ਦੀਆਂ ਸ਼ਰਤਾਂ ਹੋਣਗੀਆਂ ਜਿਹੜਾ ਤੁਸੀਂ ਕਰ ਸਕਦੇ ਕਿ ਇਦਾਂ ਮੰਨ ਲਓ ਕਿਸੇ ਦਾ ਮੋਬਾਈਲ ਨੰਬਰ ਹੀ ਦੱਸ ਸਕਦਾ। ਹੁਣ ਬਾਈ ਜੀ ਦਾ ਮੋਬਾਈਲ ਨੰਬਰ ਹੈ, ਉਹ ਮੋਬਾਈਲ ਚੱਲ ਰਿਹਾ।
ਹਾਂਜੀ।
ਜੇ ਕੋਈ ਕਹੇ ਵੀ ਮੈਂ ਉਹਦਾ ਨੰਬਰ ਦੱਸ ਸਕਦਾ, ਨਹੀਂ ਦੱਸ ਸਕਦਾ ਇੱਦਾਂ।
ਬਿਲਕੁਲ।
ਮਤਲਬ ਕੁਝ ਚੀਜ਼ਾਂ ਇਹੋ ਜਿਹੀਆਂ ਹੈ ਜਿਹੜੀਆਂ ਨਹੀਂ ਦੱਸ ਹੁੰਦੀਆਂ, ਉਹ ਸਿਰਫ ਉਹਨਾਂ ਦੇ ਦਾ ਜਦੋਂ ਉੱਥੇ ਗੱਲ ਆਉਂਦੀ ਹੈ ਪਰਖਣ ਦੀ, ਉਹਨਾਂ ਦੇ ਦਾਅਵੇ ਸਾਰੇ ਖੋਖਲੇ ਹੋ ਜਾਂਦੇ ਆ। ਪਰ ਅਸੀਂ ਉੱਥੇ ਤੱਕ ਉਹਨਾਂ ਨਾਲ ਗੱਲ ਕਰਦੇ ਹੀ ਨਹੀਂ। ਅਸੀਂ ਉਹ ਚੈਲੰਜ ਕਰ, ਮਤਲਬ ਅਸੀਂ ਦਾ ਮਤਲਬ ਸੁਸਾਇਟੀ ਤਾਂ ਕਰਦੀ ਹੈ, ਜਿਹੜੇ ਕਾਮਨ ਲੋਕ ਹੈ ਉੱਥੇ ਤੱਕ ਉਹ ਗੱਲ ਹੀ ਨਹੀਂ ਕਰਦੇ। ਜੇ ਕੋਈ ਕਰ ਲੈਣ ਤਾਂ ਉਹਨਾਂ ਸਾਹਮਣੇ ਭੱਜ ਜਾਣਗੇ, ਉਹਨਾਂ ਦੇ ਸਾਹਮਣੇ ਭੱਜ ਜਾਣਗੇ।
ਉਹ ਡਰਦੇ ਨੇ। ਅਸਲ 'ਚ ਉਹ ਡਰ ਰੱਖਦੇ, ਪਤਾ ਨਹੀਂ ਸ਼ਾਇਦ ਵਾਕਈ ਇਹਦੇ ਕੋਲ ਕੋਈ ਸ਼ਕਤੀ ਨਾ, ਕੋਈ ਸਾਡਾ ਕੋਈ ਜੰਤਰ ਮੰਤਰ ਦੇ ਨਾਲ ਕਿਸੇ ਸ਼ਕਤੀ ਨਾਲ ਸਾਡਾ ਕਿਤੇ ਕੋਈ ਨੁਕਸਾਨ ਨਾ ਕਰ ਦੇਵੇ। ਬੰਦਾ ਡਰਦਾ ਸਵਾਲ ਹੀ ਨਹੀਂ ਕਰਦਾ ਹੈਗਾ।
ਬਿਲਕੁਲ।
ਅਸੀਂ ਪਿੰਡਾਂ 'ਚ ਜਦੋਂ ਪ੍ਰੋਗਰਾਮ ਦਿੰਦੇ ਹਾਂ, ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਜੇ ਤੁਹਾਡੇ ਇਸ ਤਰ੍ਹਾਂ ਕੋਈ ਪੁੱਛਿਆ ਦੇਣ ਵਾਲਾ ਕੋਈ ਇਹੋ ਜਿਹਾ ਤਾਂਤਰਿਕ ਇਹੋ ਜਿਹਾ ਦੱਸਦਾ ਹੈ, ਹੈ ਨਾ, ਲਾਲਚ ਦਿੰਦਾ ਹੈ, ਡਰ ਦਿੰਦਾ ਕੋਈ ਵੀ ਮੈਂ ਐਂ ਕਰ ਦਾਂਗਾ, ਐਂ ਕਰਦਾ, ਮੇਰੇ ਕੋਲ ਸ਼ਕਤੀ ਹੈ, ਵੀ ਤੁਸੀਂ ਇੱਕ ਫਾਰਮੂਲਾ ਬਤਾਓ, ਤੁਹਾਡੇ ਕੋਲੋਂ ਭੱਜੇਗਾ।
ਹਾਂਜੀ।
ਤੇ ਬਹੁਤ ਸਾਰੇ ਆਮ ਲੋਕਾਂ ਨੇ ਵੀ ਫਿਰ ਮਗਰ ਪੈ ਗਏ ਤੇ ਭਜਾ ਤੇ ਉਹ।
ਹਾਂਜੀ।
ਵੀ ਹਾਂਜੀ, ਤੁਸੀਂ ਨੋਟ ਹੀ ਕੱਢ ਲਓ, 10 ਦਾ ਨਾਲ ਕੱਢ ਲਓ, 20 ਦਾ ਕੱਢ ਲਓ, ਕਿ ਇਹਦਾ ਨੰਬਰ ਦੱਸ ਜਾ, ਅਗਲੀ ਗੱਲ ਤੇਰੇ ਨਾਲ ਬਾਅਦ ਚ ਕਰਾਂਗੇ।
ਬਿਲਕੁਲ, ਉਹਨਾਂ ਦਾ ਵਹਿਮ ਨਿਕਲ ਚੁੱਕਿਆ।
ਜੇ ਤੂੰ ਜਾਣਕਾਰ ਹੈਗਾ ਹੈ, ਮਨ ਦੀਆਂ ਬੁੱਝ ਲੈਂਦਾ ਹੈ, ਜੋ ਵੀ ਹੈ ਨਾ, ਤੂੰ ਆਹ ਨੋਟ ਦਾ ਨੰਬਰ ਦੱਸ ਦੇ।
ਹਾਂਜੀ। ਬਿਲਕੁਲ। ਹਾਂਜੀ, ਅੰਤਰਯਾਮੀ ਹੈ ਜੀ।
ਪਰ ਤੂੰ ਅੰਤਰਜਾਮੀ ਹੈ, ਤੂੰ ਕਹਿੰਦਾ ਵੀ ਹਾਂ ਜੀ ਮੈਂ ਤਾਂ ਜੀ
ਜਾਂ ਤਜਾਮੇ ਆ
ਹਾਂਜੀ।
ਚੀਜ਼ਾਂ ਦੇਖ ਲੈਂਦਾ। ਜੇ ਕੋਈ ਕਹਿੰਦਾ ਵੀ ਇਹ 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 ਮੈਂ ਜੀ ਮੁੰਡੇ ਦੱਸਦਾ ਵੀ ਇਹਦੇ ਕੋਲ ਮੁੰਡਾ ਹੋਏਗਾ, ਵੀ ਉਹਨੂੰ ਛੱਡ ਦੇ, ਆਪਾਂ ਮੁੰਡੇ ਵਾਲੀ ਗੱਲ ਬਾਅਦ ਚ ਕਰੂੰਗੇ, ਤੂੰ ਆਹ ਨੋਟ ਦਾ ਦੱਸ ਦੇ ਵੀ ਇਹਦਾ ਨੰਬਰ ਦੱਸ ਦੇ ਕੀ ਹੈ, ਫਿਰ ਪਤਾ ਲੱਗ ਜਾਏਗਾ।
ਹਾਂਜੀ, ਇੱਥੇ ਹੀ ਸੱਚ ਪਤਾ ਲੱਗ ਜਾਏਗਾ।
ਸੋ ਉਹਨੇ ਭੱਜ ਜਾਣਾ ਜਦੇ। ਸੋ ਇਹ
ਬਿਲਕੁਲ, ਹਾਂਜੀ।
ਪੜਤਾਲ ਹੋ ਜਾਂਦੀ ਹੈ।
ਅਸਲ 'ਚ ਉਹ ਚੀਜ਼ਾਂ ਉਹ ਕਰਦੇ ਆ ਜਿੱਥੇ 50% ਹੋਣ ਦੇ ਚਾਂਸ ਹੁੰਦੇ ਆ ਕਿਸੇ ਵੀ ਗੱਲ ਦੇ, ਉੱਥੇ ਉਹ ਤੁੱਕਾ ਲਾਉਂਦੇ ਆ ਤੇ 50% ਦੇ ਜੇ 10 ਤੁੱਕੇ ਲਾਉਂਦੇ ਆ, ਉਹ 'ਚੋਂ ਪੰਜਾਂ ਨੇ ਤਾਂ ਠੀਕ ਹੋ ਹੀ ਜਾਣਾ ਹੁੰਦਾ, ਤੇ ਅਸੀਂ ਮੰਨ ਲੈਂਦੇ ਵੀ ਹਾਂ ਠੀਕ ਹੈ।
ਬਿਲਕੁਲ। ਹਾਂਜੀ, ਨਾਰਮਲੀ ਇਦਾਂ ਹੀ ਹੁੰਦਾ ਜਦੋਂ ਕੋਈ ਪੰਡਿਤ ਕੋਲੇ ਜਾਂਦਾ ਹੈ, ਕੋਈ ਲੇਡੀ ਜਾਂਦੀ, ਉਹ ਕਹਿ ਦਿੰਦੇ ਕਿ ਤੁਹਾਡੀ ਸੱਸ ਤੁਹਾਨੂੰ ਤੰਗ ਕਰ ਰਹੀ।
ਬਿਲਕੁਲ,
ਉਹ ਨਾਰਮਲੀ ਸਾਰਿਆਂ 'ਚ ਹੀ ਹੈ।
ਇਹੋ ਜਿਹੀਆਂ ਗੱਲਾਂ ਹੁੰਦੀਆਂ
ਹਾਂਜੀ ਹਾਂਜੀ, ਕਿਸੇ ਨਾ ਕਿਸੇ ਰੂਪ 'ਚ ਸੱਸ ਨਾਲ ਕਿਸੇ ਨਾ ਕਿਸੇ ਦੀ ਖੜਕੀ ਹੁੰਦੀ ਹੈ ਕਦੇ ਨਾ ਕਦੇ, ਤੇ ਉਹਨੂੰ ਲੱਗਦਾ ਵੀ ਹਾਂ।
ਹਾਂਜੀ, ਬਿਲਕੁਲ। ਹਾਂਜੀ।
ਨਾਲੇ ਜਦੋਂ ਅਸੀਂ ਉੱਦਾਂ ਵੀ ਜਾਂਦੇ ਕਿ ਬਾਬੇ ਸਾਡੇ ਕੋਲ ਮੁੰਡਾ ਹੋ ਜਾਵੇ, ਉਹ ਦਸਾਂ ਨੂੰ ਇਹ ਮੁੰਡੇ ਕਹਿ ਦਿੰਦਾ, ਤੇ ਦੇਖੋ ਪੰਜਾਂ 'ਚ ਤਾਂ ਮੁੰਡੇ ਜਾਂ ਕੁੜੀਆਂ ਹੋਣੀ ਹੋਣੇ, ਜਿਹਦੇ ਪੰਜਾਂ ਦੇ ਮੁੰਡੇ ਹੋ ਗਏ ਉਹਨਾਂ ਨੇ ਤਾਂ ਬੱਲੇ ਬੱਲੇ ਕਰ ਦੇਣੀ ਬਾਬੇ ਦੀ।
ਹਾਂਜੀ। ਹਾਂਜੀ, ਜਾਂ ਕਹਿ ਦਿੰਦੇ ਇਹ ਐਪਲ ਖਾਣ ਨਾਲ ਹੋ ਜਾਏਗਾ।
ਹਾਂਜੀ, ਐਪਲ ਇੱਕ ਬਹਾਨਾ ਹੈ, ਮਤਲਬ ਉਹਨਾਂ ਨੂੰ ਐ ਤਾਂ ਲੱਗੇ ਨਾ ਕਿ ਬਾਬੇ ਨੇ
ਹਾਂਜੀ।
ਬਿਲਕੁਲ ਜੀ ਹੈ
ਕੁਝ ਦੇ ਦਿੱਤਾ ਹੈਗਾ ਨਾ, ਬਾਬੇ ਨੇ ਫਲ ਪਾਇਆ ਸੀ।
ਹਾਂਜੀ। ਹਾਂਜੀ।
ਤੇ ਜੋ ਜਿਨ੍ਹਾਂ ਦੇ ਮੁੰਡੇ ਹੋ ਜਾਣਗੇ ਉਹਨਾਂ ਨੇ ਤਾਂ ਜੀ ਪਾਰਟੀਆਂ ਕਰਕੇ ਸਾਰਾ ਪ੍ਰਚਾਰ ਕਰਕੇ ਬਾਬੇ ਕੋਲ ਵੀ ਜਾ ਕੇ ਉੱਥੇ
ਬਾਬੇ ਦਾ
ਹਾਂਜੀ।
ਧੰਨਵਾਦ ਕਰਨਗੇ, ਬਾਬਾ ਉਹਨਾਂ ਸਟੇਜ ਤੇ ਬੁਲਾ ਕੇ ਖੜੇ ਕਰਕੇ ਦਿਖਾਊਗਾ ਕਿ ਜੀ ਆਹ ਹਨਾ, ਉਹ ਕਹਿਣਗੇ ਜੀ ਹਾਂ ਅਸੀਂ ਤਾਂ ਜੀ ਸਾਰੇ ਪਾਸੇ ਤੋਂ ਹੰਬ ਹਾਰ ਗਏ ਸੀ, ਪਰ ਸਾਡੇ ਕੋਲ ਤਾਂ ਇੱਥੇ ਆ ਕੇ ਮੁੰਡਾ ਜੇ।
ਬਿਲਕੁਲ। ਹਾਂਜੀ। ਉਹ ਬਾਬੇ ਦਾ ਤੁੱਕਾ ਲੱਗ ਜਾਂਦਾ ਹੈ।
ਬਾਬੇ ਦਾ ਪ੍ਰਚਾਰ ਕਰਨਗੇ,
ਬਿਲਕੁਲ, ਜਿਹੜੇ ਜਿਹੜੇ ਕੁੜੀਆਂ ਵਾਲੇ ਆ, ਕੁੜੀਆਂ ਵਾਲਿਆਂ ਨੇ ਚੁੱਪ ਕਰ ਦੇਣਾ।
ਹਾਂਜੀ।
ਕੁੜੀਆਂ ਵਾਲਿਆਂ ਨੇ ਜਾਂ ਤਾਂ ਉਹ ਸ਼ਰਮ ਦੇ ਮਾਰੇ ਕਿ ਲੋਕ ਕੀ ਕਹਿਣਗੇ ਹਨਾ, ਤੇ ਜਾਂ ਫਿਰ ਉਹਨਾਂ ਨੇ ਇਹ ਲੱਗਣਾ ਵੀ ਕਿਤੇ ਮੇਰੇ ਤੋਂ ਕੋਈ ਗਲਤੀ ਹੋ ਗਈ, ਜੂਠੇ ਹੱਥ ਲੱਗ ਗਏ, ਜਾਂ ਬਾਬੇ ਦੀ ਜੋ ਮੈਂ ਦੱਸਿਆ ਸੀ ਮੈਨੂੰ ਪ੍ਰੀਕਾਸ਼ਨ ਮੈਂ ਉਹ
ਹਾਂਜੀ। ਹਾਂਜੀ।
ਉਹ ਕਰ ਨਹੀਂ ਸਕਦੇ,
ਪੂਰਾ ਨਹੀਂ ਕਰ ਸਕੀ, ਜਾਂ ਉਹ ਆਪਣੇ ਕਸੂਰ ਕੱਢ ਕੇ ਮਤਲਬ ਬਾਬੇ 'ਚ ਉਹਨਾਂ ਨੇ ਵੀ ਨਹੀਂ ਕੱਢਣਾ।
ਹਾਂਜੀ, ਬਿਲਕੁਲ। ਆਪਣੇ 'ਚ ਹੀ ਕਮੀਆਂ ਲੱਭਣ ਲੱਗ ਜਾਂਦੇ।
ਜੇ ਉਹਨਾਂ ਨੂੰ ਲੱਗੇ ਵੀ ਕਿ ਬਾਬਾ ਪਖੰਡ ਕਰਦਾ, ਫਿਰ ਉਹਨੇ ਬਾਬੇ ਦੇ ਖਿਲਾਫ ਬੋਲਣਾ ਨਹੀਂ।
ਬਿਲਕੁਲ।
ਨਹੀਂ ਹਿੰਮਤ।
ਇਹ ਹੈ ਬਾਬਾ ਬਚਿਆ ਰਹਿੰਦਾ ਫਿਰ।
ਹਾਂਜੀ, ਕੋਈ ਅਨੁਭਵ ਤੁਸੀਂ ਆਪਦਾ ਦੱਸ ਸਕੋ?
ਇਹ ਹੈ।
ਕਿਵੇਂ ਦਾ ਜੀ, ਕਿਵੇਂ?
ਜਿਵੇਂ ਕਿ ਭੂਤ ਪ੍ਰੇਤ, ਤੁਸੀਂ ਕਿਸੇ ਦਾ ਵਹਿਮ ਕੱਢਿਆ ਹੋਵੇ ਭੂਤ ਨੂੰ ਲੈ ਕੇ, ਜਾਂ ਕੋਈ ਓਪਰੀ ਕਸਰ ਬਾਰੇ ਹਾਂਜੀ।
ਕੇਸ?
ਹਾਂਜੀ, ਬਹੁਤ ਸਾਰੇ ਹੈਗੇ ਹੈ। ਮੈਂ ਇੱਕ ਕੇਸ ਸਾਂਝਾ ਕਰਨਾ ਚਾਹੂੰਗਾ। ਇੱਕ ਤਾਂ ਸਾਡੇ ਆਹ ਹੈਗੀ ਹੈ ਸੁਸਾਇਟੀ ਦੀ ਸਾਡਾ ਕਿ ਕਿਸੇ ਦਾ ਨਾਂ ਨਹੀਂ ਲੈਣਾ।
ਹਾਂਜੀ।
ਮਤਲਬ ਅਸੀਂ, ਹੈ ਨਾ, ਦੱਸ ਨਹੀਂ ਸਕਦੇ ਕਿ ਉਹ ਕਿੱਥੇ ਦਾ ਕੇਸ ਸੀ ਤੇ ਕੀ ਸੀ।
ਹਾਂਜੀ।
ਚੰਡੀਗੜ੍ਹ ਦਾ ਸੀ ਤੁਹਾਡੇ ਦਾ। ਬੜਾ ਦਿਲਚਸਪ ਕੇਸ ਹੈ। ਬੇਟੀ 8ਵੀਂ 'ਚ 85% ਨੰਬਰ ਲੈ ਕੇ ਪਾਸ ਹੁੰਦੀ ਹੈ।
ਹਾਂਜੀ।
ਤੇ 9ਵੀਂ 'ਚ ਜਾ ਕੇ ਉਹਨੂੰ ਪ੍ਰੋਬਲਮ ਆ ਗਈ।
ਹਾਂਜੀ।
9ਵੀਂ 'ਚ ਜਾ ਕੇ ਉਹ ਬਿਲਕੁਲ ਹੀ ਬੱਚਾ ਬਣ ਗਈ। 18 ਸਾਲ ਦੀ, 18 ਸਾਲ ਦੀ ਬੇਟੀ ਹੈ, 9ਵੀਂ 'ਚ ਪੜ੍ਹਦੀ, ਉਹਦੀ ਜਿਹੜੀ ਪਰਸਨੈਲਿਟੀ ਹੈ ਬਿਲਕੁਲ ਹੀ ਚੇਂਜ ਹੋ ਗਈ। ਉਹਨੂੰ ਕਨਵਰਸ਼ਨ ਕਹਿੰਦੇ ਆ। ਉਹ ਜੇ ਕੌਲੀ, ਜਿਵੇਂ ਕੌਲੀ ਚੱਕ ਕੇ ਉਹਦੇ ਨਾਲ ਗੱਡੀ ਬਣਾ ਕੇ ਖੇਡਦੀ ਹੈ, ਇਦਾਂ ਕਰਕੇ, ਇਦਾਂ।
ਹਾਂਜੀ।
ਤੇ ਗੋਡਿਆਂ ਭਾਰ ਰੁੜਦੀ ਹੈ।
ਬੱਚਿਆਂ ਵਾਲੀ ਹਰਕਤ ਕਰਦੀ।
ਹਾਂਜੀ।
ਤੇ ਜਦੋਂ ਇੱਕ ਤਾਂ ਬਾਜ਼ਾਰ 'ਚ ਜਾਂਦੀ ਨਹੀਂ, ਜੇ ਜਾਂਦੀ ਵੀ ਹੈ ਤਾਂ ਜੇ ਉਹਨੇ ਲੈਣਾ ਤਾਂ ਜਿਹੜੇ ਬੱਚਿਆਂ ਦੇ ਖਿਡੌਣੇ ਹੁੰਦੇ ਆ, ਗੁੱਡੀ, ਗੁੱਡਾ, ਜਾਂ ਕੋਈ ਛੋਟੀ ਜਿਹੀ ਕਾਰ ਚਲਾਉਣ ਵਾਲੀ, ਜਾਂ ਉਹਨੇ ਜੇ ਖਾਣ ਨੂੰ ਵੀ ਲੈਣੀ ਤਾਂ ਚੀਜ਼ੀ, ਜਿੱਦਾਂ ਛੋਟਾ ਬੱਚਾ।
ਹਾਂਜੀ। ਹਾਂਜੀ।
ਜੇ ਰੋਟੀ ਵੀ ਲੈਣੀ ਤਾਂ ਉਹਨੇ ਮਤਲਬ ਉੱਦਾਂ ਤੋਤਲੀ ਆਵਾਜ਼ 'ਚ ਗੱਲ ਕਰਨੀ। ਤੇ ਮਤਲਬ ਉਹ ਆਪਣੀ ਪੈਂਟ ਤੱਕ ਵੀ ਬੰਨ੍ਹਣੀ ਭੁੱਲ ਗਈ।
ਅੱਛਾ ਜੀ, ਇੰਨਾ ਜ਼ਿਆਦਾ ਹੋ ਗਿਆ।
ਇੰਨਾ ਜ਼ਿਆਦਾ ਉਹਨੂੰ ਮਲਟੀ ਪਰਸਨੈਲਿਟੀ ਡਿਸਆਰਡਰ ਦਾ ਤੁਸੀਂ ਕਿਤੇ ਸਰਚ ਕਰਕੇ ਦੇਖਣਾ, ਉਹ ਕੇਸ ਸੀ। ਉਹਦੀ ਜਿਹੜੀ ਪਰਸਨੈਲਿਟੀ ਸੀ ਬਿਲਕੁਲ ਚੇਂਜ ਹੋ ਗਈ, ਬਿਲਕੁਲ ਹੀ ਕਨਵਰਟ ਹੋ ਗਈ। ਬੱਚਾ ਬੱਚਾ ਬਣ ਗਈ ਉਹ। ਤੇ ਸਰੀਰਕ ਰੂਪ 'ਚ ਉਹ 18 ਸਾਲ ਦੀ ਹੈ, ਪਰ ਮਾਨਸਿਕ ਰੂਪ 'ਚ ਉਹ ਬੱਚਾ ਬਣ ਗਈ।
ਹਾਂਜੀ।
ਤੇ ਉਹਨਾਂ ਨੇ ਬਹੁਤ ਜ਼ਿਆਦਾ ਇਲਾਜ ਕਰਾਇਆ ਉਹਦਾ, ਕੋਈ ਗਰੇਵਾਲ ਹਸਪਤਾਲ ਹੈ ਜਾਂ CMC ਲੁਧਿਆਣੇ ਵੀ ਲੈ ਗਏ ਜਾਂ ਬਾਬਿਆਂ ਕੋਲ। ਫਿਰ ਕਿਸੇ ਨੇ ਦੱਸਿਆ ਵੀ ਤੁਸੀਂ ਇੱਕ ਵਾਰ Tarksheel ਸੁਸਾਇਟੀ ਨੂੰ ਦਿਖਾਓ, ਹਾਂਜੀ, ਵੀ ਮਸਲਾ ਕੀ ਹੈ। ਮੈਂ ਤੇ ਇੱਕ ਹੋਰ ਸਾਥੀ ਸਾਡਾ ਸਤਨਾਮ ਦਾਊਨ ਆਏ, ਅਸੀਂ ਦੋਨੋਂ ਦੇਖਣ ਗਏ, ਅਸੀਂ ਦੇਖਿਆ ਉਹਨਾਂ ਨੂੰ ਜਾ ਕੇ।
ਹਾਂਜੀ।
ਤੇ ਪਹਿਲਾਂ ਤਾਂ ਅਸੀਂ ਸਮਝਣਾ ਚਾਹੁੰਦੇ ਹਾਂ ਕਿ ਅਸਲ 'ਚ ਹੋਇਆ ਕੀ ਹੈ ਇਹ, ਇੱਦਾਂ ਕਿਉਂ ਹੋਇਆ, ਕਿਉਂਕਿ ਜਦੋਂ ਤੁਹਾਨੂੰ ਕਾਰਨ ਦਾ ਪਤਾ ਲੱਗ ਜਾਵੇ ਤੇ ਇਲਾਜ ਵੀ ਤਾਂ ਉਹ ਤੋਂ ਬਾਅਦ ਹੀ ਹੋਊਗਾ।
ਹਾਂਜੀ। ਬਿਲਕੁਲ।
ਅਸੀਂ ਵੈਸੇ ਤਾਂ ਕਈ ਉਹਨਾਂ ਨਾਲ ਸਿਟਿੰਗਾਂ ਕਰਨੀਆਂ ਪਈਆਂ। ਥੋੜ੍ਹੇ ਸ਼ਬਦਾਂ 'ਚ ਮੈਂ ਦੱਸ ਦਿੰਦਾ, ਜਦੋਂ ਗੱਲ ਨਿਕਲ ਕੇ ਆਈ, ਉਹ ਇਹ ਆਈ ਕਿ ਜਿਹੜਾ ਉਹਦਾ ਪਿਓ ਸੀ, ਉਹ ਕ੍ਰਿਕਟ ਦਾ ਬਹੁਤ, ਮਤਲਬ ਇੱਕ ਜਨੂੰਨ ਸੀ ਉਹਨੂੰ ਕ੍ਰਿਕਟ ਦਾ।
ਹਾਂਜੀ।
ਜਦੋਂ ਕਿਤੇ ਮੈਚ ਚੱਲਣੇ, ਵਰਲਡ ਕੱਪ ਹੈ ਜਾਂ ਕੁਝ ਹੋਰ ਹੈ, ਉਹ ਬੰਦੇ ਨੇ ਆਪਣੀ ਨੌਕਰੀ ਛੱਡ ਕੇ, ਬੱਸ 'ਚ ਕੰਡਕਟਰ ਸੀ, CTU ਬੱਸ 'ਚ, ਚੰਡੀਗੜ੍ਹ ਤੋਂ ਦਿੱਲੀ ਨੂੰ ਚੱਲਦਾ ਸੀ।
ਹਾਂਜੀ।
ਉਹਨੇ ਆਪਣੀ ਛੁੱਟੀਆਂ ਲੈ ਕੇ ਘਰੇ ਬੈਠਾ ਰਹਿਣਾ, ਮੈਚ ਦੇਖਣੇ, ਨਾਲੇ ਬੱਚਿਆਂ ਨੂੰ ਦਿਖਾਉਣੇ।
ਹਾਂਜੀ।
ਉਹਨੇ ਬੇਟੀ ਦੇ ਮਨ 'ਚ ਇਹ ਭਰਤਿਆ ਕਿ ਜਿਹੜੇ ਕ੍ਰਿਕਟਰ ਹੁੰਦੇ ਆ, ਇਹ ਤਾਂ ਇਹਨਾਂ ਦੀ ਜ਼ਿੰਦਗੀ ਤਾਂ ਰਾਜਿਆਂ ਨਾਲੋਂ ਵੀ ਮਤਲਬ ਵੱਧ ਸ਼ਾਨਦਾਰ ਹੁੰਦੀ ਹੈ ਤੇ ਹੁੰਦੀ ਵੀ ਹੈਗੀ ਹੈ, ਉਹ ਕੋਈ ਝੂਠ ਵੀ ਹੈ ਨਹੀਂ।
ਬਿਲਕੁਲ, ਬਿਲਕੁਲ।
ਜਦੋਂ ਦੇਖਦੀ ਸੀ ਵੀ ਸਾਡੀ ਟੀਮ ਜਿੱਤ ਕੇ ਆਈ ਹੈ, ਉਹਨੂੰ ਇੰਨੀ ਕਰੋੜ ਮਿਲਿਆ, ਉਹਨੂੰ ਇੰਨੀ ਅਰਬ ਮਿਲਿਆ ਜੀ, ਉਹਦੇ ਕੋਲ ਇੰਨੇ ਦੀ ਜਾਇਦਾਦ ਹੈ ਜੀ, ਤੇ ਕ੍ਰਿਕਟਰਾਂ ਨਾਲ ਮਤਲਬ ਵਧੀਆ ਤੋਂ ਵਧੀਆ ਉਹਨਾਂ ਦੀ ਲਾਈਫ ਹੁੰਦੀ ਹੈ, ਪ੍ਰਧਾਨ ਮੰਤਰੀ ਉਹਨਾਂ ਦਾ ਕਿੱਦਾਂ ਸਵਾਗਤ ਕਰਦਾ। ਤੇ ਉਹਨੇ ਬੇਟੀ ਦੇ ਮਨ 'ਚ ਇਹ ਭਰਤਿਆ ਵੀ ਪੁੱਤ ਤੂੰ ਕ੍ਰਿਕਟਰ ਬਣ ਜਾ।
ਹਾਂਜੀ।
ਤੇ ਉਹ ਕਹਿੰਦੀ, "ਡੈਡੀ ਜੀ ਠੀਕ ਹੈ।" ਉਹ ਕਹਿੰਦਾ, "ਖਰਚਾ ਮੈਂ ਕਰੂੰਗਾ, ਆਹ ਮੈਂ ਕਰੂੰਗਾ, ਵੀ ਤੂੰ ਬਣ ਜਾਏਂਗੀ?" ਤੇ ਉਹਨੂੰ ਜੀ ਉਹਨੇ ਉਹਦੇ ਮਾਨਸਿਕ ਰੂਪ 'ਚ ਕ੍ਰਿਕਟ ਦਾ ਉਹਨੂੰ ਇੰਨਾ ਜਨੂਨ ਭਰਤਿਆ ਕਿ ਜੀ ਮੈਂ ਤਾਂ ਸਾਰੇ ਕੰਮ ਛੱਡ ਕੇ ਕ੍ਰਿਕਟਰ ਹੀ ਬਣਨਾ, ਮੈਂ ਇੰਡੀਆ ਟੀਮ 'ਚ ਸਿਲੈਕਟ ਹੋਣਾ। ਤੇ ਕਿਸੇ ਤੋਂ ਪਤਾ ਕੀਤਾ ਵੀ ਇਹਦੇ ਵਾਸਤੇ ਕੀ ਕਰਨਾ ਪਊਗਾ। ਉਹ ਕਹਿੰਦੇ ਕਿਸੇ ਵਧੀਆ ਅਕੈਡਮੀ 'ਚ ਦਾਖਲਾ ਲੈਣਾ ਪੈਣਾ।
ਹਾਂਜੀ।
ਉਹਨਾਂ ਨੇ ਚੰਡੀਗੜ੍ਹ ਦੀਆਂ ਜਿਹੜੀਆਂ ਅਕੈਡਮੀਆਂ ਸੀ, ਸਾਰੀਆਂ 'ਚ ਪਤਾ ਕੀਤਾ ਤੇ ਕਿਸੇ ਕਾਰਨ ਵਾਸਤੇ ਦਾਖਲਾ ਨਹੀਂ ਮਿਲ ਸਕਿਆ, ਜਾਂ ਜੇ ਕਿਤੇ ਮਿਲਦਾ ਸੀ, ਉਹਨਾਂ ਨੂੰ ਪਸੰਦ ਨਹੀਂ ਆਈ।
ਹਾਂਜੀ।
ਫਿਰ ਕਿਸੇ ਨੇ ਦੱਸਿਆ ਵੀ ਦਿੱਲੀ ਇੱਕ ਬਹੁਤ ਵਧੀਆ ਅਕੈਡਮੀ ਹੈਗੀ ਹੈ। ਉਹ ਕਹਿੰਦਾ, "ਦਿੱਲੀ ਤਾਂ ਮੈਂ ਜਾਂਦਾ ਹੀ ਹਾਂ।" ਉਹਨੇ ਸਵੇਰੇ ਬੇਟੀ ਤਿਆਰ ਕੀਤੀ, ਬੱਸ 'ਚ ਹੀ ਬਿਠਾਈ, ਦਿੱਲੀ ਲੈ ਗਿਆ ਅਕੈਡਮੀ 'ਚ। ਦਿੱਲੀ ਅਕੈਡਮੀ ਜਾ ਕੇ ਤੇ ਬੇਟੀ ਜਦੋਂ ਅਕੈਡਮੀ ਦੇਖਦੀ ਹੈ, ਬੜੀ ਸ਼ਾਨਦਾਰ ਅਕੈਡਮੀ, ਬਹੁਤ ਜ਼ਿਆਦਾ ਵਧੀਆ। ਉਹਨੂੰ ਲੱਗਿਆ ਵੀ ਹੁਣ ਮੇਰਾ ਸੁਪਨਾ ਪੂਰਾ ਹੋ ਜਾਏਗਾ ਕ੍ਰਿਕਟਰ ਬਣਨ ਦਾ।
ਹਾਂਜੀ।
ਤੇ ਕਿਉਂਕਿ ਉਹਨੇ ਕਾਫੀ ਅਕੈਡਮੀਆਂ 'ਚ ਘੁੰਮ ਲਈ ਸੀ, ਕਿਤੇ ਕਿਤੇ ਕੋਈ ਸਮੱਸਿਆ ਆ ਗਈ, ਕਿਤੇ ਕੋਈ ਸਮੱਸਿਆ ਆ ਗਈ। ਉਹਨੂੰ ਇੱਕ ਬੱਚੇ 'ਚ ਇੱਕ ਹੁੰਦਾ ਹੀ ਹੈ, ਤਾਂਘ ਹੁੰਦੀ ਹੈ ਕਿ ਅੱਜ ਮੇਰਾ ਸੁਪਨਾ ਪੂਰਾ ਹੋਣ ਜਾ ਰਿਹਾ, ਮੈਂ ਇਸ ਅਕੈਡਮੀ ਦਾ ਹਿੱਸਾ ਬਣ ਕੇ, ਅਕੈਡਮੀ ਨੂੰ ਦੇਖ ਕੇ ਹੋਰ ਉਹ ਬੜੀ ਜ਼ਿਆਦਾ ਖੁਸ਼ ਹੋ ਗਈ।
ਬਿਲਕੁਲ।
ਤੇ ਜਦੋਂ ਜਿੱਥੇ ਜਿਹੜਾ ਉਹਦਾ ਪ੍ਰਿੰਸੀਪਲ ਸੀ, ਤਾਂ ਉਹਦੇ ਸਾਹਮਣੇ ਗੱਲ ਹੋਈ ਕਿ ਜੀ ਅਸੀਂ ਇੱਦਾਂ ਕਰਕੇ ਬੱਚੇ ਨੂੰ ਐਡਮਿਸ਼ਨ ਦਵਾਉਣੀ ਚਾਹੁੰਦੇ ਹਾਂ। ਤੇ ਉਹ ਕਹਿੰਦੇ ਜੀ ਠੀਕ ਹੈ, ਕੋਈ ਗੱਲ ਨਹੀਂ, ਬੱਚੇ ਨੂੰ ਲਿਆਓ। ਉਹ ਕਹਿੰਦੇ ਜੀ ਵੀ ਬੱਚਾ ਤਾਂ ਜੀ ਤੁਹਾਡੇ ਸਾਹਮਣੇ, ਕਹਿੰਦੇ ਬੱਚਾ ਕਿੱਥੇ, ਬੱਚੇ ਨੂੰ ਲਿਆਓ, ਕੋਈ ਗੱਲ ਨਹੀਂ। ਕਹਿੰਦੇ ਜੀ ਬੱਚਾ ਤੁਹਾਡੇ ਸਾਹਮਣੇ ਹੈ। ਉਹ ਦੇਖਿਆ ਵੀ, ਕਹਿੰਦੇ ਜੀ ਵੀ ਨਹੀਂ, ਆਹ ਤਾਂ ਨਹੀਂ ਬੱਚਾ, ਵੀ ਐਡੇ ਵੱਡੇ ਨੂੰ ਨਹੀਂ, ਅਸੀਂ ਤਾਂ ਬੱਚਿਆਂ ਨੂੰ ਰੱਖਦੇ ਹਾਂ।
ਹਾਂਜੀ।
ਕੋਈ 6-7 ਸਾਲ, 8 ਸਾਲ ਦਾ।
ਹਾਂਜੀ।
ਮਤਲਬ ਉਹ ਬੱਚੀ ਦੇ ਦਿਮਾਗ 'ਚ ਇੰਨੀ ਜ਼ਿਆਦਾ ਸੱਟ ਲੱਗੀ, ਇੰਨਾ ਜ਼ਿਆਦਾ ਉਹਨੂੰ ਸ਼ੌਕ ਲੱਗਿਆ, ਉਹਨੂੰ ਲੱਗਿਆ ਕਿ ਅੱਜ ਮੈਂ 6-7 ਸਾਲ ਦੀ ਕਿਉਂ ਨਹੀਂ, ਕਿ ਮੇਰੀ ਉਮਰ ਜਿਹੜੀ ਉਹ ਅੜਿੱਕਾ ਬਣ ਗਈ ਮੇਰੇ ਸੁਪਨੇ ਦੇ ਵਿੱਚ।
ਹਾਂਜੀ।
ਮੇਰਾ ਜਿਹੜਾ ਏਮ ਸੀ, ਉਹਦੇ ਵਿੱਚ ਮੇਰੀ ਉਮਰ ਅੜਿੱਕਾ ਬਣ ਗਈ। ਉਹਨੇ ਉੱਥੇ ਹੀ ਮਤਲਬ ਉਹਨੂੰ ਇੱਕ ਚੱਕਰ 'ਚ ਆਇਆ, ਘਰ ਆ ਗਈ। ਘਰ ਆ ਕੇ ਗਲਾਸ ਵਗਾ ਕੇ ਮਾਰ ਆ ਮਾਰ, ਕੌਲੀਆਂ, ਪੈ ਗਈ, ਸੌਂ ਗਈ, ਮਤਲਬ ਚੁੱਪ ਹੋ ਗਈ, ਬੋਲਦੀ ਨਹੀਂ ਕਿਸੇ ਨਾਲ। ਹੌਲੇ ਹੌਲੇ ਉਹਦਾ ਜਿਹੜਾ ਮਨ ਹੈ, ਉਹ ਬੱਚਾ ਬਣ ਗਿਆ।
ਹਾਂਜੀ।
ਤੁਸੀਂ ਸਮਝ ਸਕਦੇ ਕਿ ਨਹੀਂ ਗੱਲ?
ਬਿਲਕੁਲ, ਸਾਲ ਦਾ ਹੀ ਸਮਝ ਲਿਆ।
ਕਿਉਂਕਿ ਉਹਨੂੰ ਐ ਬਿਲਕੁਲ, ਉਹਨੂੰ ਲੱਗਿਆ ਕਿ ਹਾਏ ਜੇ ਅੱਜ ਮੈਂ ਬੱਚਾ ਹੁੰਦੀ, ਹਾਏ ਜੇ ਮੈਂ ਬੱਚਾ ਹੁੰਦੀ। ਮਤਲਬ ਬੱਚੇ ਨਾਲ ਉਹਨੂੰ ਇੰਨਾ ਜ਼ਿਆਦਾ ਮੋਹ ਹੋ ਗਿਆ ਕਿ ਜੇ ਮੈਂ ਬੱਚਾ ਹੁੰਦੀ ਤਾਂ ਮੈਂ ਤਾਂ ਕ੍ਰਿਕਟਰ ਬਣ ਜਾਣਾ ਸੀ।
ਬਿਲਕੁਲ।
ਉਹ ਸਰੀਰਕ ਤੌਰ ਤੇ ਚਾਹੇ 19 ਸਾਲ ਦੀ, 18-19 ਸਾਲ ਦੀ, ਪਰ ਮਾਨਸਿਕ ਤੌਰ ਤੇ ਉਹਨੂੰ ਬੱਚੇ ਨਾਲ ਇੰਨਾ, ਉਹਦੀ ਟੋਟਲੀ ਪਰਸਨੈਲਿਟੀ ਚੇਂਜ ਹੋ ਗਈ।
ਹਾਂਜੀ।
ਤੇ ਉਹ ਮਨੋਰੋਗ ਵਾਪਰ ਗਿਆ ਜਿਹੜਾ ਉਹ ਜਿਹਨੂੰ ਮਲਟੀ ਪਰਸਨੈਲਿਟੀ ਡਿਸਆਰਡਰ ਕਹਿੰਦੇ ਆ।
ਹਾਂਜੀ।
ਫਿਰ ਉਹਨੂੰ ਅਸੀਂ ਬਹੁਤ ਮੁਸ਼ਕਲ ਨਾਲ ਉਹਦੀ ਕਾਉਂਸਲਿੰਗ ਕਰੀ, ਉਹਨੂੰ ਸੰਮੋਹਨ ਕਰਕੇ, ਜਿਹਨੂੰ ਹਿਪਨੋਟਾਈਜ਼ ਕਹਿੰਦੇ ਆ, ਹਿਪਨੋਟਾਈਜ਼ ਕਰਕੇ ਉਹਨੂੰ ਉਸ ਅਵਸਥਾ ਚੋਂ ਬਾਹਰ ਲਿਆ ਕੇ ਉਹਦੀ ਕਾਉਂਸਲਿੰਗ ਕਰੀ ਕਈ ਦਿਨ, ਤੇ ਉਹ ਬੱਚੀ ਫਿਰ ਬਹੁਤ ਵਧੀਆ ਜ਼ਿੰਦਗੀ ਜਿਉਣ ਲੱਗੀ ਤੇ ਉਦਾਂ ਹੀ ਦੁਬਾਰਾ
ਹੁਣ ਨਾਰਮਲ ਹੈ?
ਬਿਲਕੁਲ ਨਾਰਮਲ ਹੈ ਜੀ। ਅੱਗੇ ਉਹਨੇ ਬਹੁਤ ਵਧੀਆ ਪੜ੍ਹਾਈ ਕੀਤੀ ਤੇ ਠੀਕ ਹੈ। ਸੋ ਕਹਿਣ ਦਾ ਮਤਲਬ ਇਹ ਹੈ, ਕਈ ਵਾਰ ਅਸੀਂ ਬੱਚਿਆਂ ਤੋਂ ਇਹੋ ਜਿਹੀਆਂ ਉਮੀਦਾਂ ਲਾ ਦਿੰਦੇ ਹਾਂ, ਉਹਨੂੰ ਇਹੋ ਜਿਹੇ ਸੁਪਨੇ ਦਿਖਾ ਦਿੰਦੇ ਹਾਂ ਜਿਹੜੇ ਪੂਰੇ ਨਹੀਂ ਕਰ ਪਾਉਂਦਾ ਹੁੰਦਾ, ਤਾਂ ਉਹ <clears throat> ਮਨੋਰੋਗ ਨੂੰ ਉਹ ਜਨਮ ਦਿੰਦਾ। ਸਾਨੂੰ ਮਾਂ-ਬਾਪਾਂ ਨੂੰ ਮੈਂ ਆਪਦੇ ਚੈਨਲ ਰਾਹੀਂ ਸੁਝਾਅ ਦੇਣਾ ਚਾਹੁੰਦਾ ਕਿ ਬੱਚਿਆਂ ਤੇ ਇੰਨਾ ਬੋਝ ਕਦੇ ਵੀ ਨਾ ਲੱਦੋ, <clears throat> ਇਹੋ ਜਿਹੇ ਟਾਰਗੇਟ ਉਹਨਾਂ ਨੂੰ ਕਦੇ ਵੀ ਨਾ ਫੜਾਓ ਕਿ ਜਿਨ੍ਹਾਂ ਨੂੰ ਉਹ ਪੂਰਾ ਨਾ ਕਰ ਸਕਣ। ਬੱਚੇ ਦੀ ਸਮਰੱਥਾ ਦੇਖੋ, ਬੱਚੇ ਦੀ ਉਮਰ ਦੇਖੋ, ਇਹ ਦੇਖੋ ਕਿ ਕੀ ਬੱਚਾ ਸਾਡਾ ਉਹ ਟਾਰਗੇਟ ਨੂੰ ਪੂਰਾ ਕਰ ਸਕਦਾ। ਜੇ ਕਰ ਸਕਦਾ ਤਾਂ ਹੀ ਉਹ 'ਚ ਉਹਦੇ ਸੁਪਨੇ ਜਗਾਓ, ਨਹੀਂ ਤਾਂ ਉਹ ਦੂਜੇ ਪਾਸੇ ਤੁਹਾਡਾ ਬੱਚਾ ਢਹਿੰਦੀ ਕਲਾ 'ਚ ਜਾਏਗਾ, ਕੋਈ ਨਾ ਕੋਈ ਮਨੋਰੋਗ ਸਹੇੜੇਗਾ। ਸੋ ਇਸ ਕਰਕੇ ਮਾਂ-ਬਾਪ ਧਿਆਨ ਰੱਖਣ।
ਬਿਲਕੁਲ, ਪ੍ਰੈਸ਼ਰ ਨਾ ਪਾਉਣ।
ਹਾਂ, ਨਹੀਂ ਪਾਉਣਾ ਚਾਹੀਦਾ।
ਜਿਵੇਂ ਇਹਨਾਂ ਨੇ ਇੱਕ ਕੇਸ ਘਟਨਾ ਦਿੱਤੀ, ਅਸੀਂ Tarksheel ਸੁਸਾਇਟੀ ਕੋਲ ਮੇਰੇ ਖਿਆਲ ਹਜ਼ਾਰਾਂ ਕੇਸ ਸਾਡੇ ਜਿਹੜੀਆਂ ਸੁਸਾਇਟੀ ਦੀਆਂ ਇਕਾਈਆਂ ਉਹਨਾਂ ਕੋਲ ਆਉਂਦੀਆਂ ਨੇ, ਤੇ ਸਾਡਾ ਸਭ ਤੋਂ ਵੱਡਾ ਜਿਹੜਾ ਮਤਲਬ ਵੱਧ ਕੇਸ ਆਉਂਦੇ ਨੇ, ਮੇਨ ਹੈ, ਉਹ ਬਰਗਾੜੀ ਮਾਨਸਿਕ ਸਲਾਹ ਕੇਂਦਰ ਹੈ ਚੱਲਦਾ। ਉੱਥੇ ਹਰ ਐਤਵਾਰ ਬਹੁਤ ਸਾਰੇ ਜਿਹੜੇ ਐਕੜਾਂ ਦੇ ਡਿਸਆਰਡਰ ਹੋਏ ਹੋਏ ਨੇ ਬ੍ਰੇਨ ਦੇ, ਉਹ ਕੇਸ ਪੇਰੈਂਟਸ ਬੱਚਿਆਂ ਨੂੰ, ਵੱਡਿਆਂ ਨੂੰ, ਹੈ ਨਾ, ਛੋਟੇ ਜਿੰਨੇ ਵੀ ਹੈਗੇ, ਉੱਥੇ ਲੈ ਕੇ ਜਾਂਦੇ ਨੇ, ਬਹੁਤ ਰਾਹਤ ਮਿਲ ਰਹੀ ਹੈਗੀ ਹੈ। ਤੇ ਇਹ ਵੀ ਇੱਕ ਹੈਗਾ ਕਿ ਇਹ ਸਾਰਾ ਜਦੋਂ ਬ੍ਰੇਨ ਤੇ ਪ੍ਰੈਸ਼ਰ ਹੈ, ਤੁਹਾਡੇ ਦਿਮਾਗ ਤੇ ਉਹ ਕਿਸੇ ਨਾ ਕਿਸੇ ਤਰ੍ਹਾਂ ਦਾ, ਉਹਦੇ ਨਾਲ ਤੁਹਾਡੀ ਜਿਹੜਾ ਬਿਹੇਵੀਅਰ ਹੈ ਅਬਨੋਰਮਲ ਹੁੰਦਾ ਹੈਗਾ।
ਹਾਂਜੀ, ਬਿਲਕੁਲ।
ਬਹੁਤ ਕੇਸ ਨੇ। ਤੇ ਵੈਸੇ ਦੋ ਤਰ੍ਹਾਂ ਦੀ ਜਿਹੜੀਆਂ ਘਟਨਾਵਾਂ ਸੁਸਾਇਟੀ ਕੋਲ ਆਉਂਦੀ, ਇੱਕ ਤਾਂ ਇਹਨਾਂ ਨੇ ਦੱਸੀ ਇਸ ਟਾਈਪ ਦੀਆਂ ਮਾਨਸਿਕ ਰੋਗ ਦੇ ਤੌਰ ਤੇ ਹੈਗਾ, ਉਹਦੇ ਬ੍ਰੇਨ 'ਚ ਕੋਈ ਨਾ, ਇੱਕ ਕੇਸ ਘਟਨਾਵਾਂ ਦੇ ਹੁੰਦੇ ਨੇ।
ਹਾਂਜੀ।
ਉਹਦੇ 'ਚ ਐਡ ਕਰਨਾ ਚਾਹਾਂਗਾ ਮੈਂ, ਇਹ ਜਿਵੇਂ ਕਿਸੇ ਪਰਿਵਾਰ 'ਚ, ਕਿਸੇ ਘਰ ਦੇ ਵਿੱਚ ਕੱਪੜੇ ਘੱਟ ਹੋ ਰਹੇ ਆ, ਕੱਪੜੇ ਕਿਸੇ ਪੇਟੀ 'ਚ ਪਏ, ਅਲਮਾਰੀ 'ਚ ਪਏ, ਉਹਨੂੰ ਅੱਗ ਲੱਗ ਗਈ ਆ, ਹੈ ਨਾ?
ਹਾਂਜੀ।
ਜਾਂ ਕਿਤੇ ਡਲੇ ਵੱਜਣ, ਰੋੜੇ ਵੱਜਣ ਲੱਗ ਗਏ, ਖੂਨ ਦੇ ਛਿੱਟੇ ਗਿਰਨ ਲੱਗ ਗਏ, ਇਸ ਤਰ੍ਹਾਂ ਦੇ ਕੇਸ ਵੀ ਜਿਹੜੇ ਸੁਸਾਇਟੀ ਕੋਲ ਬਹੁਤ ਆਏ ਨੇ।
ਹਾਂਜੀ, ਜਦੋਂ ਇਹੋ ਜਿਹੀਆਂ ਚੀਜ਼ਾਂ ਹੋਣ ਲੋਕਾਂ ਦੇ ਘਰੇ, ਉਹਨਾਂ ਨੂੰ ਮਜਬੂਰ ਕਰ ਦਿੰਦੇ ਕਿ ਸਾਡੇ ਘਰੇ ਕੁਛ ਨਾ ਕੁਛ ਹੈਗਾ ਹੈ।
ਤੇ ਉਹ ਬੰਦੇ ਦੇ ਅਸਲ 'ਚ ਮਨ 'ਚ ਡਰ ਹੁੰਦਾ ਵੀ ਲੈ ਵੀ ਸਾਡੇ ਘਰ ਤੇ ਕਿਸੇ ਨੇ ਕੁਛ ਕਰਾਇਆ ਹੋਇਆ ਜਾਂ ਕੋਈ ਗੱਲ ਸਾਡੀ ਇਹੋ ਜਿਹੀ ਕੋਈ ਕਰੋਪੀ ਆਣੇ ਵਾਲੀ ਹੈ।
ਹਾਂਜੀ,
ਉਹੋ ਜਿਹੇ ਕੇਸ ਵੀ ਬਹੁਤ ਸੁਸਾਇਟੀ ਨੇ ਹੱਲ ਕੀਤੇ ਨੇ।
ਹਾਂਜੀ।
ਇਹਦੇ 'ਚ ਇਹ ਮਾਸਟਰ ਜੀ ਨੇ ਗੱਲ ਦੱਸੀ ਹੈ, ਇਹਨੂੰ ਮੈਂ ਹੋਰ ਅੱਗੇ ਤੋਰਦਾ। ਜਿਹੜੀ ਘਟਨਾਵਾਂ ਦੇ ਕੇਸ ਹੈਗੇ ਆ, ਉਹਦੇ ਪਿੱਛੇ ਵੀ ਜੇ ਲੱਭੇ ਜਾਣ ਤਾਂ ਕਾਰਨ ਹੁੰਦੇ ਆ।
ਹਾਂਜੀ।
ਅਸਲ 'ਚ ਹਰੇਕ ਘਟਨਾ ਦੇ ਪਿੱਛੇ, ਹਰੇਕ ਵਰਤਾਰੇ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਹੈ। ਸਾਡਾ ਤਰਕਸ਼ੀਲਾਂ ਦਾ ਏਮ ਹੀ ਇਹੀ ਹੈ ਕਿ ਲੋਕ ਕਾਰਨ ਲੱਭਣਾ ਸਿੱਖਣ। ਜਦੋਂ ਜਿਹੜੀ ਘਟਨਾ ਵਾਪਰਦੀ ਹੈ, ਉਹਦੇ ਪਿੱਛੇ ਵੀ ਕੋਈ ਨਾ ਕੋਈ ਕਾਰਨ ਹੁੰਦਾ। ਜੇ ਪਰਿਵਾਰ ਉਹਨੂੰ ਕਾਰਨ ਨੂੰ ਸਮਝਣਾ ਚਾਹੇ ਤਾਂ ਸਮਝਿਆ ਜਾ ਸਕਦਾ।
ਹਾਂਜੀ।
ਉਹਦੇ ਨਾਲ ਰਿਲੇਟਡ ਮੈਂ ਇੱਕ ਹੋਰ ਕੇਸ ਸੁਣਾ ਦਿੰਦਾ। ਵੈਸੇ ਬਹੁਤ ਸਾਰੇ ਕੇਸ ਹੈ ਜਿਹੜੇ ਅਸੀਂ ਆਪਣੇ ਹੱਥਾਂ ਨਾਲ ਵੀ ਹੱਲ ਕੀਤੇ ਆ, ਸੁਸਾਇਟੀ ਨੇ ਤਾਂ ਹਜ਼ਾਰਾਂ ਹੀ, ਅਸੀਂ ਆਪਣੇ ਹੱਥਾਂ ਨਾਲ ਹੀ ਬਹੁਤ ਸਾਰੇ ਹੱਲ ਕੀਤੇ। ਉਹਨਾਂ 'ਚ ਇੱਕ ਮੈਂ ਇੱਕ ਘਟਨਾ ਨਾਲ ਸੰਬੰਧਿਤ ਸੁਣਾ ਦਿੰਦਾ। ਨੇੜਲੇ ਹੀ ਪਿੰਡ ਹੈ, ਪਿੰਡ ਦਾ ਨਾਂ ਨਹੀਂ ਆਪਾਂ ਨੇ ਲੈਣਾ।
ਜੀ।
ਮਾਸਟਰ ਜੀ ਵੀ ਨਾਲ ਸੀ, ਮੇਰੇ ਮੈਡਮ ਜੀ ਵੀ ਨਾਲ ਸੀ ਉਦੋਂ।
ਇੱਕ ਘਰ 'ਚ ਕੱਪੜਿਆਂ ਨੂੰ ਅੱਗ ਲੱਗਦੀ ਹੈ, ਪੇਟੀ 'ਚ ਪਿਆਂ ਨੂੰ, ਬੈੱਡ 'ਚ ਪਿਆਂ ਨੂੰ, ਸੰਦੂਕ 'ਚ ਪਿਆਂ ਨੂੰ, ਟਰੰਕ 'ਚ ਪਿਆਂ ਨੂੰ। ਮਤਲਬ ਤੁਸੀਂ ਜੇ ਮੇਰੇ ਕੋਲ ਵੀਡੀਓ ਪਈਆਂ ਸੀ ਉਹਨਾਂ ਦੇ, ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨੇ ਕੱਪੜੇ ਸਾੜਤੇ, ਬਹੁਤ ਜ਼ਿਆਦਾ। ਬੈੱਡ ਵੀ ਸਾੜਤੇ ਆ, ਪੇਟੀ ਵੀ ਸੜ ਗਈ। ਤੇ ਹੋਰ ਸਾਧ ਸਿਆਣਿਆਂ ਕੋਲ ਜਾਂਦੇ ਰਹੇ ਪਹਿਲਾਂ, ਬਾਬਿਆਂ ਕੋਲ। ਜਦੋਂ ਨਾ ਮਸਲਾ ਹੱਲ ਹੋਇਆ, ਕਿਸੇ ਨੇ ਦੱਸਿਆ ਵੀ ਤੁਸੀਂ ਤਰਕਸ਼ੀਲਾਂ ਕੋਲ ਜਾਓ, ਉਰੇ ਦਫ਼ਤਰ ਹੈਗਾ। ਬਲਕਿ ਪਿੰਡ ਦੀ ਪੰਚਾਇਤ ਨੇ ਭੇਜੇ ਸਾਡੇ ਕੋਲੇ।
ਪਤਾ ਨਹੀਂ ਲੱਗਦੀ ਕਿਵੇਂ ਲੱਗਦੀ ਹੈ, ਪਰ ਲੱਗੀ ਵੀ ਸਾਰੇ ਦੇਖਦੇ ਤੇ।
ਹਾਂਜੀ। ਤੇ
ਇਹਦਾ ਮਤਲਬ ਕੁਛ ਨਾ ਕੁਛ ਸੀਗਾ ਉਹਨਾਂ ਘਰੇ।
ਬਿਲਕੁਲ।
ਜੇ ਆਪਾਂ ਤਾਂਤਰਿਕ ਦੇ ਭਾਸ਼ਾ 'ਚ ਕਹੀਏ ਤਾਂ।
ਹਾਂਜੀ, ਹਾਂ, ਬਿਲਕੁਲ। ਉਹਨਾਂ ਨੂੰ ਵੀ ਭੂਤ ਹੈ ਜੀ, ਸਾਡੇ ਘਰੇ ਭੂਤ ਅੱਗ ਲਾਉਂਦਾ।
ਹਾਂਜੀ।
ਪੜੋਸੀਆਂ ਨੂੰ ਵੀ ਲੱਗਿਆ ਵੀ ਭੂਤ ਅੱਗ ਲਾਉਂਦਾ। ਤਰਕਸ਼ੀਲ ਕਹਿੰਦੇ ਭੂਤ ਹੁੰਦਾ ਨਹੀਂ, ਤੇ ਆਹ ਦੇਖੋ ਜੀ ਭੂਤ ਅੱਗ ਲਾਉਂਦਾ। ਹੁਣ ਘਰ 'ਚ ਬੁੜਾ ਇੱਕ ਪਿਆ ਮੰਜੇ ਤੇ, ਉਹ ਤਾਂ ਉੱਠ ਵੀ ਨਹੀਂ ਸਕਦਾ।
ਬਿਲਕੁਲ।
ਇੱਕ ਮਾਂ ਹੈ, ਬੁੜੀ ਹੈ, ਵਿਚਾਰੀ ਬੁੱਢੀ ਹੈ, ਤੇ ਇੱਕ ਪੁੱਤ ਹੈ, ਇੱਕ ਘਰ 'ਚ ਦੋਹਤੀ ਹੈ, ਤੀਜਾ ਮੈਂਬਰ ਵੀ ਹੈ ਨਹੀਂ।
ਹਾਂਜੀ।
ਤੇ ਜਦੋਂ ਉਹਦੀ ਗਹਿਣ ਪੜਤਾਲ ਹੋਈ ਚੰਗੀ ਤਰ੍ਹਾਂ, ਸਾਨੂੰ ਪਤਾ ਕਿ ਅਸਲ 'ਚ ਹੱਥ ਨਾਲ ਅੱਗ ਲੱਗਦੀ ਹੈ। ਅੱਗ ਲਈ ਜਿਹੜਾ ਮੈਟਰ ਹੈ, ਉਹ ਕਿਸੇ ਵੀ ਤਰ੍ਹਾਂ ਦੀ ਅੱਗ ਹੋਵੇ, ਉਹ ਜ਼ਰੂਰੀ ਹੈ।
ਹਾਂਜੀ।
ਹੱਥ ਉੱਥੇ ਤੱਕ ਪਹੁੰਚਾਉਣਗੇ। ਸਾਨੂੰ ਪਤਾ ਹੈ ਕਿ ਮਨੁੱਖੀ ਹੱਥਾਂ ਨਾਲ ਹੀ ਅੱਗ ਲੱਗਦੀ ਹੈ, ਹੋਰ ਦੂਜਾ ਤਰੀਕਾ ਕੋਈ ਨਹੀਂ।
ਜਾਂ ਕੈਮੀਕਲ।
ਜੇ ਦੂਜੀ ਤਰ੍ਹਾਂ ਨਾਲ ਲੱਗੇਗੀ, ਮਤਲਬ ਕੈਮੀਕਲ ਵੀ ਮਨੁੱਖ ਹੀ ਪਹੁੰਚਾਏਗਾ।
ਹਾਂਜੀ, ਬਿਲਕੁਲ।
ਕੋਈ ਨਾ ਕੋਈ ਬੰਦਾ ਲਾਏਗਾ।
ਹਾਂਜੀ।
ਕੋਈ
ਜੇ ਦੂਜੀ ਤਰ੍ਹਾਂ ਨਾਲ ਲੱਗਦੀ ਹੈ, ਉਹ ਇੱਕ ਵਾਰ ਲੱਗ ਜੇਗੀ, ਸ਼ਾਰਟ ਸਰਕਟ ਹੋ ਗਿਆ, ਕੁਝ ਹੋਰ ਹੋ ਗਿਆ, ਕਿ ਮਤਲਬ ਇੱਕ ਵਾਰ ਲੱਗ ਜੇਗੀ ਤੇ ਗੱਲ ਖਤਮ ਹੈ। ਜੇ ਬਾਰ-ਬਾਰ ਲੱਗਦੀ ਹੈ ਤਾਂ ਬੰਦਾ ਲਾਉਂਦਾ। ਉਹਦੇ ਹਿੱਤ ਕੀ ਹੈ? ਅਸਲ 'ਚ ਕੀ ਹੈ, ਕੁੜੀ ਦੀ ਕਿਤੇ ਮੁੰਡੇ ਨਾਲ ਕੋਈ ਗੱਲ ਸੀ।
ਹਾਂਜੀ।
ਘਰਦਿਆਂ ਨੂੰ ਪਤਾ ਲੱਗ ਗਿਆ। ਮੋਬਾਈਲ ਮੁੰਡੇ ਨੇ ਲੈ ਕੇ ਦਿਆ ਹੋਇਆ ਸੀ, ਕੁੜੀ ਲੁਕੋ ਕੇ ਰੱਖਦੀ ਤੀ। ਘਰਦਿਆਂ ਨੇ ਮੋਬਾਈਲ ਫੜ ਲਿਆ। ਹੁਣ ਘਰਦਿਆਂ ਨੇ ਮੋਬਾਈਲ ਫੜ ਕੇ ਮੋਬਾਈਲ ਕਿਤੇ ਲੁਕੋ ਤਿਆ।
ਹਾਂਜੀ।
ਹੁਣ ਕੁੜੀ ਨੂੰ ਪਤਾ ਸੀ, ਐਦਾਂ ਤਾਂ ਉਹ ਤਲਾਸ਼ੀ ਨਹੀਂ ਸੀ ਲੈ ਸਕਦੀ, ਕਿਆ ਕਿਆ ਫੋਲ ਕੇ ਦੇਖੇ ਕਿੱਥੇ ਮੋਬਾਈਲ। ਜਿੰਨਾ ਕੁ ਫੋਲ ਸਕਦੀ ਸੀ ਉਹਨੇ ਫੋਲਿਆ ਪਹਿਲਾਂ ਤਾਂ, ਇੱਕ ਦੋ ਦਿਨ, ਚਾਰ ਦਿਨ, 10 ਦਿਨ। ਤੇ ਜਦੋਂ ਉਹਨੂੰ ਨਾ ਲੱਭਿਆ, ਫਿਰ ਉਹਨੇ ਅੱਗ ਲਾਣੀ ਸ਼ੁਰੂ ਕਰੀ ਵੀ ਮੈਂ ਟਰੰਕ 'ਚ ਅੱਗ ਲਾ ਦੇਵਾਂ, ਹੁਣ ਜਦੋਂ ਕੱਪੜੇ ਫੋਲੂੰਗੇ ਬਹਾਨੇ ਸਿਰ ਮੋਬਾਈਲ ਲੱਭੇਗਾ। ਟਰੰਕ 'ਚ ਲਾਤੀ, ਟਰੰਕ 'ਚੋਂ ਵੀ ਨਾ ਲੱਭਿਆ। ਫਿਰ ਪੇਟੀ 'ਚ ਵੀ ਕਿਤੇ ਨਾਨੀ ਨੇ ਪੇਟੀ 'ਚ ਨਾ ਥੱਲੇ ਲੁਕੋਤਿਆ ਹੋਵੇ, ਫਿਰ ਪੇਟੀ 'ਚ ਅੱਗ ਲਾਈ, ਪੇਟੀ ਦੇ ਕੱਪੜੇ ਬਾਹਰ, ਬਹਾਨੇ ਸਿਰ ਵੀ ਬਾਹਰ ਕੱਢੋ, ਹੋਰ ਥੱਲੇ ਦੇਖੋ, ਹੋਰ ਨਾ ਅੱਗ ਹੋਵੇ। ਅਸਲ 'ਚ ਲੱਭਣਾ ਤਾਂ ਉਹਨੇ ਮੋਬਾਈਲ ਸੀ।
ਬਿਲਕੁਲ।
ਲੱਭਣਾ ਉਹਨੇ ਮੋਬਾਈਲ ਸੀ। ਫਿਰ ਉੱਥੋਂ ਵੀ ਨਾ, ਮਤਲਬ ਜਦੋਂ ਤੱਕ ਉਹਨੂੰ ਮੋਬਾਈਲ ਨਹੀਂ ਲੱਭਿਆ, ਉਹ ਅੱਗ ਲਾਉਣ ਤੋਂ ਨਹੀਂ ਹਟੀ।
ਬਿਲਕੁਲ।
ਪਰ ਮੋਬਾਈਲ ਉਹਨੂੰ ਲੱਭ ਗਿਆ।
ਹਾਂਜੀ।
ਜਦੋਂ ਮੋਬਾਈਲ ਲੱਭ ਗਿਆ, ਜੇ ਉਹ ਹੁਣ ਅੱਗ ਲਾਉਣ ਤੋਂ ਹਟਦੀ ਹੈ, ਤਾਂ ਫਿਰ ਪਤਾ ਲੱਗ ਜਾਂਦਾ ਕਿ ਹੁਣ ਅੱਗ ਨਹੀਂ ਫਿਰ ਉਹਨੇ ਉਹ ਕੰਟੀਨਿਊ ਵੀ ਕਰਤੀ।
ਉਹਦੇ ਤੇ ਸ਼ੱਕ ਜਾਊਗਾ। ਹਾਂਜੀ।
ਸੋ ਮਸਲਾ ਇਹ ਹੈ ਵੀ ਕਿਤੇ ਨਾ ਕਿਤੇ ਸਮੱਸਿਆ ਕੁਝ ਹੋਰ ਹੁੰਦੀ ਹੈ।
ਹਾਂਜੀ।
ਉਹ ਸਮੱਸਿਆ ਨੂੰ ਭੂਤ ਦਾ ਨਾਂ ਦੇ ਕੇ ਉਹ ਤੇ ਪਰਦਾ ਪਾਇਆ ਜਾਂਦਾ ਤੇ ਘਰਦਿਆਂ ਨੂੰ ਗੁੰਮਰਾਹ ਕੀਤਾ ਜਾਂਦਾ ਜਾਂ ਪੂਰੇ ਸਮਾਜ ਨੂੰ ਕਹਿ ਲਓ।
ਹੁੰਦਾ ਕੋਈ ਨਾ ਕੋਈ ਘਰ ਚੋਂ ਹੀ ਹੈ।
ਹਾਂਜੀ, ਬਿਲਕੁਲ। ਅਸੀਂ ਇਸ ਗੱਲ ਦੇ ਗਵਾਹ ਹਾਂ।
ਹਾਂਜੀ।
ਸਾਰੇ ਕੇਸ, ਸਾਡਾ ਹਜ਼ਾਰਾਂ ਕੇਸ ਹੱਲ ਕਰਿਆ ਹੋਇਆ, ਇਸ ਗੱਲ ਦਾ ਗਵਾਹ ਹੈ ਕਿ ਕੋਈ ਨਾ ਕੋਈ ਬੰਦਾ ਲਾਉਂਦਾ। ਉਹ ਬੰਦੇ ਦੇ ਆਪਣੇ ਹਿੱਤ ਹੈ, ਆਪਣੀ ਮਜਬੂਰੀਆਂ, ਉਹ ਪੀੜਤ ਹੋ ਸਕਦਾ, ਉਦੋਂ ਉਹਨੂੰ ਜਦੋਂ ਕੋਈ ਹੋਰ ਹੱਲ ਨਹੀਂ ਲੱਭਦਾ, ਉਹ ਤਾਂ ਘਟਨਾਵਾਂ ਕਰਦਾ ਇਹੋ ਜਿਹੀਆਂ। ਅਸੀਂ ਇਹ ਵੀ ਨਹੀਂ ਕਹਿੰਦੇ ਬੰਦਾ ਦੋਸ਼ੀ ਹੁੰਦਾ, ਉਹਦੀ ਆਪਣੀ ਸਮੱਸਿਆ ਹੈ, ਪਰ ਹੁੰਦਾ ਕਿਤੇ ਨਾ ਕੋਈ ਬੰਦਾ ਹੀ ਹੈ ਲਾਉਣ ਵਾਲਾ, ਭੂਤ ਨਹੀਂ ਹੁੰਦਾ।
ਜ਼ਿਆਦਾ ਘਟਨਾਵਾਂ ਘਰ 'ਚ ਹੁੰਦੀਆਂ, ਪਰ ਬਾਹਰ ਵੀ ਹੋ ਸਕਦੀਆਂ।
ਹਾਂਜੀ।
ਕਈ ਵਾਰੀ ਕੋਈ ਘਟਨਾ, ਕਈ ਵਾਰੀ ਸਾਡੇ ਪੜਤਾਲ ਤੋਂ ਆਇਆ, ਕਿਤੇ ਕਿਤੇ, ਬਹੁਤ ਘੱਟ ਵੈਸੇ।
ਹਾਂਜੀ।
ਜ਼ਿਆਦਾਤਰ ਅੰਦਰੋਂ ਜ਼ਿਆਦਾ ਮਤਲਬ ਇਹਦੇ ਚਾਂਸਸ ਹੈਗੇ ਨੇ।
ਬਾਹਰ ਤੋਂ ਮਤਲਬ ਹੈ ਵੀ ਕੋਈ ਬਾਹਰਲਾ ਬੰਦਾ।
ਹਾਂਜੀ।
ਬਾਹਰ ਤੋਂ ਮਤਲਬ ਹੈ ਵੀ ਕੋਈ ਬਾਹਰਲਾ ਬੰਦਾ ਕਰਦਾ ਹੋਵੇ।
ਹਾਂਜੀ, ਜਾਣ ਕੇ ਡਰਾਉਣ ਵਾਸਤੇ।
ਹਾਂਜੀ, ਹਾਂਜੀ।
ਕਿਸੇ ਉਹਦੇ ਮਕਸਦ।
ਹਾਂਜੀ,
ਬਹੁਤ ਸਾਰੇ ਕਿ ਡਰ ਜਾਣ। ਕੇਸ ਆ ਰਹੇ ਜਿਹੜੇ ਬਾਹਰਲੇ ਕੋਈ।
ਉਹ ਵੀ ਉਹ ਬੰਦਾ ਜਿਹਦੀ ਤੁਹਾਡੇ ਘਰ ਤੱਕ ਪਹੁੰਚ ਹੋਵੇ।
ਹਾਂਜੀ, ਜਾਂ ਸਰ ਇਹ ਵੀ ਹੋ ਸਕਦਾ ਕਿ ਤਾਂਤਰਿਕ ਹੀ ਚਾਹੁੰਦਾ ਹੋਵੇ ਤੁਹਾਡੇ ਘਰੇ ਇਹੋ ਜਿਹੀਆਂ ਚੀਜ਼ਾਂ ਮੈਂ ਕਰ ਜਾਂ, ਕਿ ਤੁਸੀਂ ਮੇਰੇ ਤੇ ਵਿਸ਼ਵਾਸ ਬਣੇ ਤੇ ਇਹ ਮੇਰਾ
ਉਹ ਵੀ ਫੇਰ ਵੀ ਕਿਸੇ ਨੂੰ ਮੋਹਰਾ ਬਣਾਏਗਾ, ਤਾਂਤਰਿਕ ਆਪ ਨਹੀਂ ਆਉਂਦਾ, ਉਹਨੂੰ ਪਤਾ ਕਿ ਕਟਾਈ ਹੋਊਗੀ।
ਹਾਂਜੀ।
ਉਹ ਵੀ ਮੋਹਰਾ ਬਣਾਉਂਦਾ, ਤੁਹਾਡੇ ਕਿਸੇ ਬੰਦੇ ਨੂੰ ਮੋਹਰਾ ਬਣਾ ਕੇ ਉਹਦੇ ਤੋਂ ਘਟਨਾਵਾਂ ਕਰਾਉਂਦਾ ਹੁੰਦਾ। ਤਾਂਤਰਿਕ ਇੰਨਾ ਰਿਸਕ ਨਹੀਂ ਲੈਂਦਾ ਹੁੰਦਾ, ਉਹਦੇ ਕੋਲ ਕਿਹੜਾ ਇੱਕੋ ਗਾਹਕ ਹੈ, ਉਹਦੇ ਕੋਲ ਤਾਂ ਬਹੁਤ ਹੈ ਜੀ, ਇੱਕ ਨਹੀਂ ਵੀ ਫਸਿਆ ਤਾਂ ਕੋਈ ਗੱਲ ਨਹੀਂ।
ਬਿਲਕੁਲ ਜੀ।
ਹਾਂਜੀ, ਉੱਥੇ ਤਾਂ ਲਾਈਨ ਲੱਗੀ ਹੈ।
ਹਾਂਜੀ, ਲੋਕੀ ਝਾੜਾ ਮਰਵਾਉਂਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ, ਇਹੋ ਜਿਹੀਆਂ ਚੀਜ਼ਾਂ।
ਹਾਂਜੀ।
ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਦੋਨੋਂ ਆਪਦਾ ਕੀਮਤੀ ਸਮੇਂ ਮੈਨੂੰ ਤੇ ਮੇਰੀ ਜਨਤਾ ਨੂੰ ਦਿੱਤਾ। ਲੋਕਾਂ ਦੇ ਵਹਿਮ ਕੱਢ ਰਹੇ ਹੋ ਤੁਸੀਂ, ਬਹੁਤ ਵੱਡਾ ਕੰਮ ਕਰ ਰਹੇ ਹੋ, ਦੇਸ਼ ਸੇਵਾ। ਤੁਸੀਂ ਇਦਾਂ ਹੀ ਕਰਦੇ ਰਹੋ, ਇਦਾਂ ਹੀ ਲੋਕਾਂ ਦੇ ਵਹਿਮ ਕੱਢਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ।